ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ ਚਾਰ ਪੰਜ ਦਿਨਾਂ ਦੇ ਮੌਸਮ ਦੀ। ਕੱਲ੍ਹ ਤੋਂ ਨਵਾਂ ਮਹੀਨਾ ਸ਼ੁਰੂ ਹੋਣ ਜਾ ਰਿਹਾ ਜੀ, ਨਵੰਬਰ ਮਹੀਨੇ ਦੀ ਪਹਿਲੀ ਤਰੀਕ ਹੈ। ਪੰਜ ਨਵੰਬਰ ਤੱਕ ਜੇਕਰ ਆਪਾਂ ਮੌਸਮ ਦੀ ਗੱਲ ਕਰਦੇ ਹਾਂ ਤੇ ਕੀ ਕੁਛ ਆਉਂਦੇ ਦਿਨਾਂ ਦੇ ਵਿੱਚ ਮੌਸਮ ਦੇ ਵਿੱਚ ਰਹੇਗਾ, ਇਹ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਗੱਲ ਕਰੀਏ ਇਸ ਵੇਲੇ ਦੀਆਂ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਸਵਾ ਕੁ ਅੱਠ ਵਜੇ ਚੱਲੇ ਆ ਰਾਤ ਦੇ, ਇਕੱਤੀ ਅਕਤੂਬਰ ਦੀ ਜਿਹੜੀ ਰਾਤ ਹੈ ਹੁਣ ਚੱਲ ਰਹੀ ਆ। ਜਿਹੜੇ ਥੱਲੇ ਸਿਸਟਮ ਚੱਲਦੇ ਪਏ ਸੀ ਪੰਜਾਬ ਤੋਂ ਹੇਠਲੇ ਸੂਬਿਆਂ ਦੇ ਵਿੱਚ, ਅਰਬ ਸਾਗਰ ਦੇ ਵਿੱਚ ਇੱਕ ਡੀਪ ਡਿਪਰੈਸ਼ਨ ਚੱਲਦਾ ਹੋਇਆ ਸੀ, ਜਿਹਦੇ ਸਦਕਾ ਗੁਜਰਾਤ, ਮਹਾਰਾਸ਼ਟਰਾ, ਮੱਧ ਪ੍ਰਦੇਸ਼ ਵਾਲੇ ਪਾਸੇ ਮੀਂਹ ਦਰਜ ਹੋ ਰਹੇ ਸੀ। ਥੱਲੇ ਸਮੁੰਦਰੀ ਤੂਫਾਨ ਬੰਗਾਲ ਦੀ ਖਾੜੀ ਦੇ ਵਿੱਚ ਚੱਲਦਾ ਹੋਇਆ, ਅੱਗੇ ਲੈਂਡਫਾਲ ਇਹਦਾ ਹੋ ਗਿਆ ਸੀ ਅਤੇ ਇਹ ਜ਼ਮੀਨੀ ਪੱਧਰ 'ਤੇ ਜਿਹੜਾ ਤੂਫਾਨ ਹੈ ਇਹ ਪ੍ਰਭਾਵਿਤ ਕਰ ਰਿਹਾ, ਖਾਸ ਕਰ ਇਹਨਾਂ ਖੇਤਰਾਂ ਨੂੰ ਜਿਵੇਂ ਕਿ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹਾਂ, ਝਾਰਖੰਡ, ਬਿਹਾਰ, ਯੂਪੀ ਦੇ ਕੁਛ ਦੱਖਣ ਪੂਰਬੀ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਕੁਛ ਖੇਤਰਾਂ ਦੇ ਵਿੱਚ ਲੱਗ ਰਹੇ ਨੇ। ਸੋ ਇਹ ਜਿਹੜੇ ਆ, ਸੋ ਆਉਂਦੇ ਚੌਵੀ ਤੋਂ ਲੈ ਕੇ ਛੱਤੀ ਘੰਟਿਆਂ ਦੇ ਵਿੱਚ ਇਹ ਤੂਫਾਨ ਹੈ ਜਿਹੜਾ ਇਹ ਜਿਹੜਾ ਹੁਣ ਡੀਪ ਡਿਪਰੈਸ਼ਨ ਦੇ ਵਿੱਚ ਬਦਲਿਆ ਹੋਇਆ ਅਤੇ ਇਹਦੇ ਸਦਕਾ ਇਹਨਾਂ ਸੂਬਿਆਂ ਦੇ ਵਿੱਚ ਮੀਂਹ ਲੱਗਣਗੇ ਜਿੱਥੇ ਇਸ ਵੇਲੇ ਮੀਂਹ ਲੱਗ ਰਹੇ ਨੇ। ਥੱਲੇ ਜਿਹੜਾ ਡੀਪ ਡਿਪਰੈਸ਼ਨ ਬਣਿਆ ਹੋਇਆ ਅਰਬ ਸਾਗਰ ਦੇ ਵਿੱਚ, ਉਹਦਾ ਹੁਣ ਅਸਰ ਘਟੇਗਾ ਆਉਂਦੇ ਦੋ ਤਿੰਨ ਦਿਨਾਂ ਦੇ ਵਿੱਚ। ਅਤੇ ਜੇਕਰ ਆਪਾਂ ਮੁੜ ਕੇ ਪੰਜਾਬ ਦੇ ਮੌਸਮ 'ਤੇ ਆਉਂਦੇ ਹਾਂ, ਇੱਕ ਸਿਸਟਮ ਆ ਰਿਹਾ ਜਿਹੜਾ ਕਿ ਚਾਰ ਪੰਜ ਤਰੀਕ ਨੂੰ ਲੱਗਣ ਜਾ ਰਿਹਾ ਅਤੇ ਚਾਰ ਦੀ ਸ਼ਾਮ ਤੋਂ ਲੈ ਕੇ ਪੰਜ ਦੀ ਸ਼ਾਮ ਦੇ ਵਿਚਕਾਰ ਕੁਛ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਹਾਲੇ ਵੀ ਬਣੇ ਹੋਏ ਨੇ। ਇਹਦੇ ਵਿੱਚ ਕੋਈ ਫੇਰ ਬਦਲ ਸੰਭਵ ਫਿਲਹਾਲ ਨਹੀਂ ਹੈ ਅਤੇ ਮੀਂਹ ਲੱਗਣਗੇ ਜੀ ਮਾਝਾ, ਦੁਆਬਾ ਅਤੇ ਮਾਲਵੇ ਦੇ ਕੁਛ ਖੇਤਰਾਂ ਦੇ ਵਿੱਚ। ਮੁੱਖ ਤੌਰ 'ਤੇ ਸਿਸਟਮ ਪਹਾੜਾਂ ਦੇ ਲਈ ਆ, ਜਿਵੇਂ ਕਿ ਸਾਨੂੰ ਪਹਿਲਾਂ ਕਹਿੰਦੇ ਆ ਰਹੇ ਹਾਂ। ਹਿਮਾਚਲ, ਜੰਮੂ ਦੇ ਉੱਪਰਲੇ ਭਾਗਾਂ ਦੇ ਵਿੱਚ ਬਰਫ਼ਬਾਰੀ ਦਾ ਇੱਕ ਦੌਰ ਲੱਗੇਗਾ, ਮੀਂਹ ਲੱਗਣਗੇ ਅਤੇ ਕੁਛ ਨਾਲ ਲੱਗਦੇ ਮੈਦਾਨੀ ਖੇਤਰਾਂ ਦੇ ਵਿੱਚ ਵੀ ਮੀਂਹ ਦੇ ਆਸਾਰ ਜਿਹੜੇ ਆ ਬਣਦੇ ਜਾਪ ਰਹੇ ਨੇ ਜੀ। ਇਹ ਸਿਸਟਮ ਮੁੱਖ ਤੌਰ 'ਤੇ ਚਾਰ, ਪੰਜ, ਛੇ ਇਹਨਾਂ ਦਿਨਾਂ ਦੇ ਵਿੱਚ ਪ੍ਰਭਾਵਿਤ ਕਰਨ ਜਾ ਰਿਹਾ। ਇੱਕ ਨਜ਼ਰ ਤਾਜ਼ਾ ਅਪਡੇਟ 'ਤੇ ਲਾਵਾਂਗੇ ਜੀ ਜੋ ਅੱਜ ਜਾਰੀ ਕੀਤੀ ਹੈ ਮੌਸਮ ਵਿਭਾਗ ਨੇ। ਸਕਰੀਨ ਦੇ ਉੱਤੇ ਦੇਖ ਸਕਦੇ ਹਾਂ, ਪੰਜ ਅਤੇ ਛੇ ਨਵੰਬਰ ਨੂੰ ਤਬਦੀਲੀ ਮੌਸਮ ਦੇ ਵਿੱਚ ਸੰਭਵ ਹੈ ਕੁਛ ਖੇਤਰਾਂ ਦੇ ਵਿੱਚ, ਯਾਨੀ ਕਿ I S O L ਦਾ ਮਤਲਬ ਹੁੰਦਾ ਗਿਣੇ ਕੁਛ ਭਾਗਾਂ ਦੇ ਵਿੱਚ ਮੀਂਹ ਦੇ ਆਸਾਰ ਬਣ ਗਏ ਨੇ ਅਤੇ ਕੁਛ ਪੰਜਾਬ ਦੇ ਭਾਗਾਂ ਦੇ ਵਿੱਚ ਮੀਂਹ ਜਿਹੜੇ ਆ ਲੱਗਣਗੇ ਪੰਜ ਚਾਰ ਪੰਜ ਚਾਰ ਤੋਂ ਲੈ ਕੇ ਛੇ ਦੇ ਵਿਚਕਾਰ। ਸੋ ਇਹ ਸਿਸਟਮ ਇਹਨਾਂ ਦਿਨਾਂ ਦੇ ਵਿੱਚ ਪ੍ਰਭਾਵਿਤ ਕਰੇਗਾ ਜੀ। ਸੋ ਸਿਸਟਮ ਇਹ ਲੰਘ ਜਾਏਗਾ, ਉਸ ਤੋਂ ਬਾਅਦ ਕੁਛ ਹਵਾ ਦੀ ਗੁਣਵੱਤਾ ਦੇ ਵਿੱਚ ਸੁਧਾਰ ਆਏਗਾ। ਜਿਹੜਾ ਏਅਰ ਕੁਆਲਿਟੀ ਇੰਡੈਕਸ ਦਾ ਲੈਵਲ ਹੈ, ਪ੍ਰਦੂਸ਼ਣ ਦਾ ਲੈਵਲ ਜਿਹੜਾ ਚੜ੍ਹਿਆ ਹੋਇਆ, ਇਸ 'ਤੇ ਕੁਛ ਰਾਹਤ ਮਿਲ ਸਕਦੀ ਹੈ। ਬਾਕੀ ਆਉਂਦੇ ਦਿਨਾਂ ਦੇ ਵਿੱਚ ਇਹਦੀ ਲਾਈਵ ਅਪਡੇਟ ਆਪਾਂ ਕਰਦੇ ਰਹਾਂਗੇ। ਸ਼ੁਕਰੀਆ ਜੀ, ਧੰਨਵਾਦ।